ਅਸੀਂ ਤਿੰਨ ਜਾਣੇ ਸ਼ਹਿਰ ਤੋਂ ਜਾਂਦੇ ਆ ਹਨਾ ਕੰਮ ਤੇ, ਤੇ ਜਦੋਂ ਅਸੀਂ ਬੱਸ ਉਤਰੇ ਆ ਕੇ ਤਾਂ ਮੈਂ ਆਪਦੇ ਨਾਲ ਦੇ ਨੂੰ ਕਿਹਾ, ਜਿਹੜਾ ਮੇਰੇ ਨਾਲ ਸੀਗਾ ਮੁੰਡਾ, ਮੈਂ ਕਿਹਾ ਤੇਰਾ ਬੈਗ ਕਿੱਥੇ ਆ? ਜਾਨੂੰ ਬੱਸ ਚਲੇ ਗਈ ਸੀ, ਯਾਨੀ ਕਿ ਸਾਡੀਆਂ ਅੱਖਾਂ ਤੋਂ ਪਰੇ ਹੋ ਗਈ ਸੀਗੀ। ਕਹਿੰਦਾ ਉਹ ਬੈਗ ਰਹਿ ਗਿਆ ਮੈਨੂੰ ਐਂ ਹਲਕੇ ਜੇ ਕਹਿੰਦਾ ਮਗਰ ਭੱਜਣ ਲੱਗਿਆ ਸੀਗਾ ਬੱਸ ਦੇ, ਤੇ ਜਾਂ ਉਹ ਫਿਰ ਇਹਨਾਂ ਨੇ ਕਿੱਥੋਂ ਰੁਕਣਾ ਸੀ ਹਨਾ। ਤੇ ਅਗਲਾ ਜਿਹੜਾ ਸਟਾਪ ਸੀਗਾ ਬੱਸ ਦਾ ਤੇ ਅੱਧਾ ਕੁ ਕਿਲੋਮੀਟਰ ਤੇ ਹੋਣਾ। ਮੈਂ ਕਿਹਾ ਨਾ ਹੁਣ ਤੇਤੋਂ ਰਲ ਹੋਣਾ ਉਹਦੇ ਤੇ ਜਾ ਕੇ ਹਨਾ। ਤੇ ਉੱਥੇ ਵੀ ਉਹਨੇ ਦੇਖਣਾ ਸੀਗਾ ਵੀ ਜੇ ਕਿਸੇ ਨੇ ਰੋਕਤੀ ਤਾਂ ਬੱਸ ਠੀਕ ਆ, ਨਹੀਂ ਉਹਨੇ ਉੱਥੋਂ ਵੀ ਲੰਘਾ ਕੇ ਚਲੇ ਜਾਣਾ ਸੀਗਾ। ਫਿਰ ਉਹਨੂੰ ਨਾਲ ਮੈਂ ਇੱਥੇ ਬੱਸ ਅੱਡੇ ਲੈ ਕੇ ਗਿਆ ਤੇ ਬੱਸ ਅੱਡੇ ਵਾਲਿਆਂ ਤੋਂ ਨੰਬਰ ਨੰਬਰ ਲਿੱਤਾ। ਉੱਥੇ ਉਹ ਤਾਂ ਬੰਦ ਕਰ ਗਏ ਸੀ, ਆਫਿਸ ਤਾਂ ਬੰਦ ਕਰ ਦਿੰਦੇ ਨੇ ਦੋ ਵਜੇ ਗਰਮੀਆਂ 'ਚ ਇੱਥੇ ਹਨਾ। ਫਿਰ ਉੱਥੇ ਜਿਹੜਾ ਮੁੰਡਾ ਇੱਕ ਹੋਰ ਡਰਾਈਵਰ ਸੀਗਾ, ਉਹਨੇ ਤਿੰਨ ਚਾਰ ਜਣਿਆਂ ਨੂੰ ਫੋਨ ਕੀਤਾ ਵੀ ਆਹ ਟਾਈਮ ਤੇ ਬੱਸ ਗਈ ਆ ਉੱਧਰ ਨੂੰ, ਵੀ ਉਹਦਾ ਨੰਬਰ ਮੁੰਡੇ ਦਾ। ਉਹਨੇ ਉਹਨੂੰ ਫੋਨ ਕੀਤਾ ਡਰਾਈਵਰ ਨੂੰ, ਚੱਲ ਉਹਨੂੰ ਨੰਬਰ ਤਾਂ ਮਿਲ ਗਿਆ, ਉਹ ਮੁੰਡਾ ਫੋਨ ਨਾ ਚੱਕੇ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੂੰ ਸਾਨੂੰ ਵੀ ਨੰਬਰ ਦੇ ਦੇ ਇਹਦਾ, ਤੇ ਉਹ ਕਹਿੰਦਾ ਵੀ ਨੰਬਰ ਦੇ ਨਹੀਂ ਸਕਦੇ ਹੈਗੇ ਅਸੀਂ, ਵੀ ਤੂੰ ਜਿਹੜਾ ਇਹਨਾਂ ਦਾ ਆਫਿਸ ਦਾ ਨੰਬਰ ਹੁੰਦਾ ਵੀ ਉਹਦੇ ਤੇ ਹੀ ਕਰਕੇ ਦੇਖ ਲਾ, ਵੀ ਜੇ ਚੱਕਦੇ ਨੇ, ਨਹੀਂ ਫਿਰ ਜਿੱਥੇ ਹੁਣ ਬੱਸ ਚਲੇ ਗਈ ਆ ਉੱਥੇ ਚਲੇ ਜਾਓ। ਤੇ ਕਹਿੰਦਾ ਜੇ ਮੈਨੂੰ ਆ ਗਿਆ ਉਹਦਾ ਫੋਨ, ਉਹਨੂੰ ਮੈਂ ਇਹ ਕਹਿ ਦੂੰਗਾ ਵੀ ਕੱਲ੍ਹ ਨੂੰ ਭਾਈ ਦਫ਼ਤਰ ਫੜਾ ਦੀ ਇੱਥੇ ਹਨਾ, ਵੀ ਜੇ ਉਹਨੇ ਸਾਂਭ ਕੇ ਰੱਖਿਆ ਹੋਊਗਾ। ਹੁਣ ਉਹ ਬੱਸ ਘੰਟੇ ਡੇਢ ਕੁ ਘੰਟੇ ਬਾਅਦ ਉੱਧਰੋਂ ਮੁੜ ਕੇ ਆਉਣੀ ਸੀਗੀ। ਉਹ ਕਹਿੰਦਾ ਵੀ ਜੇ ਦੇਖ ਲਿਓ ਵੀ ਕਈ ਵਾਰੀ ਹੁਣ ਸ਼ਾਮ ਨੂੰ ਫਿਰ ਡਰਾਈਵਰ ਚੇਂਜ ਹੋ ਜਾਂਦੇ ਨੇ ਉੱਧਰੋਂ ਆਉਣ ਲੱਗੇ ਹਨਾ, ਜਿਨ੍ਹਾਂ ਦੇ ਅੱਠ ਘੰਟੇ ਪੂਰੇ ਹੋ ਜਾਂਦੇ ਹੋਣਗੇ। ਫਿਰ ਉਹ ਉਹ ਕਹਿੰਦਾ ਵੀ ਜੇ ਬੱਸ, ਉਹਨੇ ਸਾਨੂੰ ਨੰਬਰ ਦੱਸਤਾ ਸੀ ਬੱਸ ਦਾ, ਵੀ ਜੇ ਉਹ ਬੱਸ ਆ ਗਈ ਤਾਂ ਉਹਦੇ ਵਿੱਚ ਦੇਖ ਲਿਓ ਜੇ ਪਰਸ ਪਿਆ ਹੋਊਗਾ, ਵੀ ਨਹੀਂ ਕੱਲ੍ਹ ਨੂੰ ਜਦੋਂ ਉਹ ਮੁੰਡਾ ਹੋਊਗਾ ਡਰਾਈਵਰ ਵੀ ਉਹ ਤੋਂ ਫਿਰ ਪੁੱਛ ਲਿਓ, ਇੱਥੇ ਦਫ਼ਤਰ ਫੜਾ ਦੂਗਾ। ਵੀ ਚਲੋ ਹੁਣ ਗੱਲ ਤਾਂ ਉਹਦੇ ਨਾਲ ਮਿਲ ਕੇ ਹੀ ਕਰ ਹੋਣੀ ਆ ਵੀ ਕਿੱਥੇ ਹੈ ਕਿੱਥੇ ਨਹੀਂ, ਉਹਨੂੰ ਮਿਲਿਆ ਵੀ ਆ ਕਿਸੇ ਨੇ ਚੱਕ ਲਿਆ ਹਨਾ, ਉਹ ਮਿਲ ਕੇ ਹੀ ਪਤਾ ਲੱਗਣਾ ਹੁਣ ਉਹਨੂੰ। ਮੈਂ ਹੁਣ ਇੱਥੇ ਚੱਲਿਆ ਸੀ ਉਹਦੇ ਕੋਲੇ, ਉਹਦੇ ਘਰ ਦੇ ਮੂਹਰੇ ਦੀ ਵੀ ਬੱਸ ਲੰਘਦੀ ਆ ਜਿੱਥੇ ਮੁੰਡਾ ਰਹਿੰਦਾ, ਵੀ ਚੱਲ ਜੇ ਆ ਗਈ ਬੱਸ ਜਾਂ ਉਹ ਮੁੰਡਾ ਵੀ ਆ ਗਿਆ ਤਾਂ ਦੇਖ ਲਾਂਗੇ ਫਿਰ ਪੁੱਛ ਕੇ ਉਹਨਾਂ ਤੋਂ। ਇੱਧਰੋਂ ਹੀ ਆਉਣੀ ਆ ਬੱਸ ਵੀ, ਤੇ ਬੱਸ ਦੇ ਵਿੱਚ ਵੀ ਆ ਚ ਬੱਸ ਦੇ ਵਿੱਚ ਗਿਆ ਤਾਂ ਉਹ ਕਿੱਟ ਦੇ ਵਿੱਚ ਵੀ ਉਹਦੀ ਚ ਤੇ ਆ ਬੈਂਕ ਦਾ ਕਾਰਡ ਸੀਗਾ ਤੇ ਕੁਛ ਕੁ ਆਹ ਇੱਕ ਉਹ ਸੀ, ਇੱਕ ਬੱਸ ਦਾ ਜਿਹੜਾ ਪਾਸ ਹੁੰਦਾ ਪਾਸ ਸੀ। ਚੱਲ ਬੈਂਕ ਦਾ ਕਾਰਡ ਵੀ ਬਣ ਜੂਗਾ, ਉਹ ਇੱਥੇ ਥਾਣੇ ਰਿਪੋਰਟ ਕਰਾਉਣੀ ਪੈਣੀ ਆ ਜਾ ਕੇ, ਫੇਰ ਉਹ ਬੈਂਕ ਵਾਲੇ ਬਣਾ ਬੈਂਕ ਵਾਲੇ ਤਾਂ ਜਦੀ ਬਣਾ ਦੇਣਗੇ ਜਦੋਂ ਰਿਪੋਰਟ ਲਿਖ ਕੇ ਚਲੇ ਲੈ ਗਏ ਇੱਥੋਂ, ਲਿਖ ਕੇ ਫਿਰ ਉਹ ਦੇ ਦੇਣਗੇ ਹਨਾ ਸਾਨੂੰ ਕਾਪੀ ਜੀ ਇੱਕ ਉਹਦੀ, ਤੇ ਫਿਰ ਉਹ ਬੈਂਕ ਵਾਲੇ ਦੇ ਦੇਣਗੇ ਜਦੇ ਬਣਾ ਕੇ, ਤੇ ਪਾਸ ਵੀ ਮਿਲ ਜੂਗਾ ਚੱਲ ਬੱਸ ਦਾ ਹਨਾ। ਪਰ ਗੱਲ ਤਾਂ ਇਹ ਆ ਵੀ ਹੁਣ ਖੱਜਲ ਖਵਾਰੀ ਜੀ ਤਾਂ ਹੈਗੀ ਹੋਈ ਆ। ਹੁਣ ਕੰਮ ਤੋਂ ਇੱਕ ਦਿਹਾੜੀ ਛੱਡੂਗਾ, ਨਾਲੇ ਉਧਰ ਨੁਕਸਾਨ ਕਰਾਇਆ, ਨਾਲੇ ਇੱਧਰ ਭੱਜ ਨੱਠ ਕਰੂਗਾ ਆਪਦੀ। ਚੱਲ ਜੇ ਹੁਣ ਆਏ ਮਿਲ ਵੀ ਜਾਵੇ ਤਾਂ ਚੰਗਾ ਹੀ ਆ। ਆ ਕੇ ਮੈਂ ਨਹਾ ਨੂਹ ਲਿੱਤਾ ਦੁਬਾਰਾ, ਗਰਮੀ ਜੀ ਹੋ ਗਈ ਸੀ ਉੱਥੇ ਬੈਠਿਆਂ ਨੂੰ। ਤੇ ਦੋ ਘੰਟੇ ਬਾਅਦ ਬੱਸ ਆਈ ਤੇ ਮਿਲ ਗਿਆ ਸੀ ਚੱਲ ਬੱਸ ਦੇ ਵਿੱਚੋਂ ਸਮਾਨ। ਸੀਟ ਦੇ ਥੱਲੇ ਜੇ ਸਿੱਟਿਆ ਪਿਆ ਸੀਗਾ, ਪਰ ਫਰੋਲਿਆ ਪਿਆ ਸੀਗਾ ਉਹਦੀ ਕਿੱਟ ਜੀ ਸਾਰੀ, ਪਰ ਕਾਗਜ਼ ਲੱਭ ਗਏ ਸਾਰੇ। ਇੱਕ ਲੀਡ ਜੀ ਹੁੰਦੀ ਆ ਮੋਬਾਈਲ ਦੀ, ਬਸ ਉਹੀ ਨਹੀਂ ਮਿਲੀ ਹੈਗੀ, ਬਾਕੀ ਸਾਰਾ ਕੁਝ ਮਿਲ ਗਿਆ ਸੀਗਾ। ਖੱਜਲ ਖਵਾਰੀ ਤੋਂ ਬਚਾਅ ਹੋ ਗਿਆ, ਨਹੀਂ ਫਿਰ ਛੁੱਟੀ ਛਾਟੀ ਲੈਣੀ ਪੈਣੀ ਸੀਗੀ, ਛੁੱਟੀ ਛਾਟੀ ਲੈ ਕੇ ਫੇਰ ਸਾਰੇ ਕੰਮ ਕਰਾਉਣੇ ਪੈਣੇ ਸੀਗੇ। ਚਲੋ ਮਿਲ ਗਿਆ, ਚੰਗਾ ਹੋਇਆ। ਐਤਕੀ ਬਈ ਐਤਕੀ ਬਈ ਮੀਂਹਾਂ ਨੇ ਬੱਸ ਕਰਾਈ ਪਈ ਆ ਪੰਜਾਬ 'ਚ, ਹਨਾ। ਲਹਿੰਦੇ ਤੇ ਚੜ੍ਹਦੇ ਦੋਨਾਂ ਪੰਜਾਬਾਂ 'ਚ ਬੁਰਾ ਹਾਲ ਹੋਇਆ ਪਿਆ, ਬਹੁਤ ਜ਼ਿਆਦਾ। ਸਰਕਾਰਾਂ ਨੇ ਲੜਾਈਆਂ ਵੀ ਲਾਤੀਆਂ, ਸਾਰਾ ਕੁਝ ਕਰਤਾ, ਪਰ ਇਹੋ ਜਿਹੇ ਟਾਈਮ ਦੇ ਵਿੱਚ ਸਰਕਾਰਾਂ ਹੁਣ ਲੋਕਾਂ ਦੇ ਨਾਲ ਨਹੀਂ ਖੜਦੀਆਂ ਹੈਗੀਆਂ, ਹਨਾ, ਨਾ ਉਧਰਲੀਆਂ ਨਾ ਇੱਧਰਲੀਆਂ। ਤੇ ਹੋਇਆ ਵੀ ਬਹੁਤ ਬੁਰਾ ਹਾਲ ਆ। ਤੇ ਚਲੋ ਇੱਕ ਦੂਜੇ ਦੀ ਮਦਦ ਤਾਂ ਕਰਨ ਲੱਗੇ ਹੋਏ ਨੇ, ਸਾਰੇ ਹੀ ਮਦਦ ਕਰਨ ਲੱਗੇ ਹੋਏ ਨੇ, ਹਨਾ। ਜਿੱਥੇ ਜਿੱਥੇ ਨਹੀਂ ਆਇਆ ਹੋਇਆ ਉੱਥੋਂ ਲੋਕੀ ਲਾ ਰਾਸ਼ਨ ਲੈ ਕੇ ਜਾਂਦੇ ਨੇ, ਦੇਖਦੇ ਹੀ ਆ ਵੀਡੀਓ ਰੋਜ਼। ਤੇ ਮੈਂ ਵੀ ਤਾਂ ਹੀ ਨਹੀਂ ਵੀਡੀਓ ਪਾਈਆਂ ਹੈਗੀਆਂ, ਮੈਂ ਕਿਹਾ ਇਹੋ ਜਿਹੇ ਟਾਈਮ ਦੇ ਵਿੱਚ ਕਿਹਦਾ ਦੇਖਣ ਨੂੰ ਜੀ ਕਰਦਾ ਯਾਰ ਬਲੌਗ ਬਲੂਗ ਜੀ, ਹਨਾ। ਤੇ ਬਸ ਇਹੀ ਆ, ਜਿਹੜੇ ਦੂਰ ਬੈਠੇ ਨੇ ਸਾਰੇ ਰਲ ਮਿਲ ਕੇ ਅਰਦਾਸ ਕਰੀਏ ਮਹਾਰਾਜ ਸੱਚੇ ਪਾਤਸ਼ਾਹ। ਚਲੋ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਉਹ ਤਾਂ ਰਲ ਮਿਲ ਕੇ ਸਾਰੇ ਲੱਗੇ ਹੋਏ ਨੇ ਪੂਰਾ ਕਰਨ, ਤੇ ਬਾਕੀ ਹੁਣ ਮੀਂਹ ਹਟ ਜਾਣ, ਹੋਰ ਨੁਕਸਾਨ ਹੋਣ ਤੋਂ ਬਚਾਅ ਹੋ ਜਵੇ ਦੋਨਾਂ ਪਾਸੇ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਚੱਲਿਆ ਸੀ ਮਾੜਾ ਬੱਸ ਅੱਡੇ, ਬੱਸ ਦਾ ਟਾਈਮ ਪੁੱਛਣ। ਬਾਹਰ ਨਿਕਲਿਆ, ਠੰਡ ਜੀ ਹੋਈ ਪਈ ਆ, ਠੰਡ ਲੱਗਦੀ ਆ ਅੱਧੀਆਂ ਬਾਹਾਂ ਦੇ ਵਿੱਚ। ਮੌਸਮ ਜਿਹਾ ਬਦਲ ਚੱਲਿਆ ਨਾ, ਪਤਾ ਨਹੀਂ ਪੂਰਾ ਕੀ ਇਸ਼ਾਰੇ ਜਿਹੇ ਮਾਰੀ ਜਾਂਦਾ ਸੀ, ਜਿਵੇਂ ਬੱਸ ਜਹਾਜ਼ ਰੋਕਦੇ ਹੁੰਦੇ ਆ, ਕੁੜੀਆਂ ਜੀਆਂ ਮੂਹਰੇ ਖੜ ਕੇ ਰੋਕਦੇ ਨਹੀਂ ਹੁੰਦੀਆਂ ਜਦੋਂ, ਐਂ ਇਸ਼ਾਰੇ ਜਿਹੇ ਮਾਰਦਾ ਸੀ ਦੂਰੋਂ ਇੱਕ ਬਾਬਾ। ਯਾਰ ਜਾਕਟ ਵਾਲੀ ਠੰਡ ਆ, ਆ ਸਾਹਮਣੇ ਪਾਈ ਜਾਂਦੇ ਆ, ਮੈਂ ਦਿਖਾਉਣਾ। ਅੱਧੀਆਂ ਬਾਹਾਂ ਨਾਲ ਆ ਗਿਆ ਮੈਂ ਵੀ। ਲੋਕੀ ਜਾਕਟਾਂ ਵੀ ਪਾਈ ਜਾਂਦੇ ਆ।
ਬੱਸ ਦਾ ਟਾਈਮ ਤਾਂ ਯਾਰ ਐਸਾ ਵੈਸਾ ਹੀ ਆ। ਉਹ ਮੁੰਡੇ ਲਈ ਕੰਮ ਮਿਲਿਆ ਸੀਗਾ ਤੇ ਨਾ ਤਾਂ ਉਹ ਕੰਮ ਟਾਈਮ ਉੱਧਰੋਂ ਆਉਣ ਦਾ ਬਸ ਸਹੀ ਤਰੀਕੇ ਨਾਲ ਦਸ ਗਿਆਰਾਂ ਵਜੇ ਉਦੋਂ ਉੱਧਰੋਂ ਆਉਂਦੀ ਆ ਤੇ ਇੱਧਰੋਂ ਜਾਣ ਦਾ ਵੀ ਹੈ ਨਹੀਂ ਗਾ ਚੰਗੀ ਤਰ੍ਹਾਂ ਟਾਈਮ, ਹੈ ਨਾ। ਤੇ ਹੈ ਨਹੀਂ ਸੀ ਕਹਿਣ ਦਾ ਮਤਲਬ ਬੱਸ ਦਾ ਸਹੀ ਬਣਦਾ ਟਾਈਮ, ਕਿ ਉਹ ਪਿੰਡ ਆ ਪਹਾੜਾਂ ਜਿਹਿਆਂ ਦੇ ਵਿੱਚ, ਉੱਥੇ ਇੱਕ ਨਾ ਦੀ ਦੋ ਕੁ ਬੱਸਾਂ, ਦੋ ਤਿੰਨ ਕੁ ਟਾਈਮ ਨੇ ਬੱਸ ਬੱਸਾਂ ਦੇ, ਇੱਕ ਸਵੇਰੇ, ਦੁਪਹਿਰੇ, ਸ਼ਾਮ ਨੂੰ ਆਈ ਆ, ਤੇ ਤਾਂ ਕਰਕੇ ਬੱਸ ਦਾ ਫਿਰ ਬਣਿਆ ਨਹੀਂ ਗਾ ਉਹਦਾ। ਤੇ ਇੱਕ ਨਾ ਸਾਡੇ ਸ਼ਹਿਰ ਦੇ ਵਿੱਚ ਸਾਲ ਬਾਅਦ ਫੇਸਤਾ ਲੱਗਦਾ ਹੁੰਦਾ ਵਾ। ਆਹ ਦੇਖੋ, ਇਹ ਸਾਲ ਬਾਅਦ ਲੱਗਦਾ ਵਾ, ਚਾਰ ਦਿਨ ਚੱਲਣਾ ਇਹ ਦਿਨ ਰਾਤ। ਆਹ ਲਾਈਟਾਂ ਲੂਟਾਂ ਦਾ ਵੀ ਪ੍ਰਬੰਧ ਕੀਤਾ ਹੋਇਆ ਇਹਨਾਂ ਨੇ ਸਾਰਿਆਂ ਨੇ। ਤੇ ਆਹ ਇਹਦੀ ਤਿਆਰੀ ਹੋ ਚੁੱਕੀ ਆ ਅੱਜ ਤੋਂ, ਹੁਣ ਇਹ ਚਾਰ ਦਿਨ ਚੱਲੂ। ਇਹ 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 ਨਹੀਂ ਵੀ ਇੱਥੇ ਕੀ ਇੱਥੇ ਕੁ ਤੱਕ ਹੀ ਸੀਮਤ ਆ ਇਹ, ਇਸ ਜਿੰਨਾ ਵੀ ਆ ਸਾਡੇ ਸ਼ਹਿਰ ਦੇ ਆਲੇ ਦੁਆਲੇ, ਇਹਦੇ ਆ ਸੈਂਟਰ ਵਾਲੀ ਜਗ੍ਹਾ ਦੇ ਆਲੇ ਦੁਆਲੇ ਜਿੱਡੀ ਵੀ ਸੜਕ ਆ, ਤੇ ਹੋਣਾ ਵਾ ਘੱਟੋ ਘੱਟ ਨਹੀਂ ਤਿੰਨ ਕਿਲੋਮੀਟਰ ਲੰਬੀ, ਤੇ ਪਰੇ ਥੱਲੇ ਪਾਰਕ 'ਚ ਨੂੰ ਵੀ ਸਾਰੇ ਕਿਤੇ ਦੁਕਾਨਾਂ ਲੱਗੀਆਂ ਹੋਣਗੀਆਂ ਇਹ। ਆਹ ਦੇਖੋ, ਤੇ ਕਈਆਂ ਨੇ ਲਾ ਲਈਆਂ, ਕਈ ਲਾਉਣ ਚੁੱਕੇ ਹੋਏ ਨੇ ਉਧਰ ਪਰਲੇ ਪਾਸੇ ਸੜਕ ਤੇ। ਉਹ ਜਿੱਥੇ ਤੱਕ ਨਿਗਾਹ ਜਾਂਦੀ ਆ ਉੱਥੇ ਤੱਕ ਹੀ ਲਾ ਚੁੱਕੇ ਆ। ਦੇਖੋ ਐਂ ਬਹੁਤ ਭਾਰਾ ਲੱਗਦਾ, ਥੋੜਾ ਨਹੀਂ ਖਾਸਾ ਭਾਰਾ ਹੁੰਦਾ ਵਾ, ਜਿਵੇਂ ਆਪਣੇ ਛਪਾਰ ਦਾ ਮੇਲਾ ਹੁੰਦਾ ਵਾ ਐਂ ਹੁੰਦਾ। ਇਹ ਵੀ ਇੱਥੇ ਨਾ ਜਿਹੜੀਆਂ ਦੁਕਾਨਾਂ ਲੱਗਦੀਆਂ ਨੇ, ਇਹ ਨਹੀਂ ਵੀ ਚੱਕ ਕੇ ਊਈਂ ਆਪਦੀ ਮਰਜ਼ੀ ਨਾਲ ਜਦੋਂ ਜੀਅ ਕੀਤਾ ਉੱਥੇ ਲਾਤੀਆਂ। ਔਰ ਉਹਨਾਂ ਨੇ ਨਕਸ਼ਾ ਤਿਆਰ ਕੀਤਾ ਹੋਇਆ ਸਾਰਾ, ਇਹ ਆ ਇਹ ਨਕਸ਼ਾ ਤਿਆਰ ਕੀਤਾ ਹੋਇਆ ਇਹ ਪੁਲਿਸ ਵਾਲਿਆਂ ਦਾ ਵਾ, ਹਨਾ। ਤੇ ਇਹ ਨਕਸ਼ਾ ਤਿਆਰ ਕਰਕੇ ਉਹਨਾਂ ਨੇ ਸਾਰਾ ਕੁਝ ਲਿਖਿਆ ਹੋਇਆ, ਨਾਂ ਲਿਖੇ ਹੋਏ ਨੇ ਬਕਾਇਦਾ। ਤੇ ਬਾਕੀ ਜਿਹੜੀਆਂ ਖਾਲੀ ਹੋਣਗੀਆਂ, ਜੇ ਉੱਥੇ ਕਿਸੇ ਨੇ ਲਾਉਣੀਆਂ ਹੋਣਗੀਆਂ, ਉਹ ਵੀ ਉਹਨਾਂ ਨੇ ਦੱਸਿਆ ਹੋਇਆ ਵੀ ਆਹ ਜਗ੍ਹਾ ਖਾਲੀਆਂ ਨੇ, ਵੀ ਇੱਥੇ ਜਿਹਨੇ ਲਾਉਣੀਆਂ ਨੇ ਉੱਥੇ ਲਾ ਸਕਦਾ। ਤਾਂ ਇਹ ਸਾਰਾ ਇੰਨਾ ਇਕੱਠ ਲੱਗਿਆ ਹੋਇਆ ਉੱਥੇ ਉਹਦੇ ਲਈ। ਇਹ ਨਹੀਂ ਹੈ ਵੀ ਆਪਦੀ ਆਹ ਮਰਜ਼ੀ ਨਾਲ ਹੀ ਜਗ੍ਹਾ ਮਿਲ ਗਈ ਤਾਂ ਚੱਕ ਕੇ ਲਾਤੀਆਂ, ਨਹੀਂ ਨਹੀਂ, ਇਹਨਾਂ ਨੇ ਪਰਮਿਸ਼ਨ ਲਿੱਤੀ ਆ ਬਕਾਇਦਾ, ਪੈਸੇ ਭਰੇ ਨੇ ਇਹਦੇ, ਤਾਂ ਕਰਕੇ ਇੱਥੇ ਲਾ ਕੇ ਬੈਠੇ ਨੇ ਇਹ। ਯਾਨੀ ਕਿ ਹਜੇ ਪੂਰਾ ਚੰਗੀ ਤਰ੍ਹਾਂ ਭਰਿਆ ਨਹੀਂ ਨਾ ਆ ਰਿਹਾ ਤਾਂ ਦੁਕਾਨਾਂ ਇਹਨਾਂ ਦੇ ਵਿੱਚ ਇਹਨਾਂ ਦੇ ਸਮਾਨ ਸਮੂਨ ਹੁੰਦੇ ਨੇ ਗੱਡੀਆਂ 'ਚ ਸਾਰਾ ਕੁਛ ਆ। ਦੇਖੋ ਹਜੇ ਤਾਂ ਇੱਥੇ ਲਾ ਕੇ ਖੜੇ ਨੇ, ਉੱਥੇ ਜਾਣਗੇ ਪਰਮਿਸ਼ਨ ਪਰਮਿਸ਼ਨ ਲੈ ਕੇ ਵੀ ਕਿੱਥੇ ਲਾਉਣੀਆਂ ਨੇ। ਯਾਰ ਸਾਰੀਆਂ ਹਜੇ ਤਾਂ ਇੱਥੇ ਹੀ ਖੜੀਆਂ ਨੇ। ਆਹ ਦੇਖੋ ਗੱਡੀਆਂ ਵੀ ਇੱਥੇ ਹੀ ਖੜੀਆਂ ਸਾਰੀਆਂ, ਫਿਰ ਪਰਮਿਸ਼ਨ ਪਰਮਿਸ਼ਨ ਲੈ ਕੇ ਫੇਰ ਲਾਉਣਗੇ ਆਪਦਾ। ਉਧਰਲੇ ਪਾਸੇ ਵੀ ਸਾਰੇ ਕਿਤੇ ਹੀ ਲੱਗੀਆਂ ਹੁੰਦੀਆਂ ਨੇ।
ਠੰਡ ਇੰਨੀ ਜ਼ਿਆਦਾ ਹੋ ਗਈ, ਸੱਚ ਦੱਸਾਂ, ਜਾਣੀ ਕਿ ਬਗੈਰ ਕੋਟੀ ਜਾਂ ਜਾਕਟ ਤੋਂ ਆਪਾਂ ਬਾਹਰ ਜਾ ਹੀ ਨਹੀਂ ਸਕਦੇ। ਤੇ ਨਾਲੇ ਉਹਨਾਂ ਦਾ ਵਿਚਾਰਿਆਂ ਦਾ ਕੀ ਹਾਲ ਹੁੰਦਾ ਜਿਨ੍ਹਾਂ ਨੇ ਦੁਕਾਨਾਂ ਲਾਈਆਂ ਹੋਈਆਂ ਨੇ ਬਾਹਰ। ਨਾਲੇ ਇੱਕ ਪਰਸੈਂਟ ਵੀ ਪਰਸੈਪਸ਼ਨ ਹੈ ਨਹੀਂ ਸੀਗਾ ਮੀਂਹ ਦਾ, ਇੱਕ ਮਿੰਟ ਵੀ, ਇੱਕ ਮਿੰਟ ਨਹੀਂ, ਇੱਕ ਪਰਸੈਂਟ ਸੱਚ, ਇੱਕ ਪਰਸੈਂਟ ਵੀ ਹੈ ਨਹੀਂ ਸੀਗਾ ਵੀ ਅੱਜ ਮੀਂਹ ਆਉਣਾ। ਤੇ ਬੱਦਲ ਘੁਲਿਆ ਪਿਆ ਵਾ, ਦੇਖੋ ਜੇ ਦੀਂਦਾ ਹੋਵੇ ਇੱਧਰ ਨੂੰ ਵੀ। ਕਹਿੰਦੇ ਹੁੰਦੇ ਆ ਨਾ ਰੱਬ ਦਾ ਕੁਛ ਨਹੀਂ ਪਤਾ ਹੈਗਾ, ਉਹ ਇਸ ਗੱਲਾਂ ਤੇ ਹੀ ਕਹਿੰਦੇ ਹੁੰਦੇ ਆ ਵੀ ਰੱਬ ਦਾ ਕੁਛ ਨਹੀਂ ਪਤਾ। ਟਾਈਮ ਦੇਖੋ, ਪੂਰੇ ਸਵਾ ਬਾਰਾਂ ਹੋ ਗਏ, ਸਾਢੇ ਬਾਰਾਂ ਹੋਣ ਵਾਲੇ ਆ। ਦਿਖਾਉਣਾ ਇਹ ਉਹ ਦੇਖੋ, ਤੇ ਰੌਣਕ ਪੂਰੀ ਆ। ਮਾਰਕੀਟ ਲੱਗੀ ਹੋਈ ਆ, ਲੋਕੀ ਗੇੜੇ ਦਿੰਦੇ ਫਿਰਦੇ ਨੇ। ਇਹ ਚਾਰ ਦਿਨ ਰਹਿੰਦਾ ਹੁੰਦਾ, ਮੈਂ ਹੁਣ ਦੱਸ ਹੀ ਹਟਿਆ ਤੁਹਾਨੂੰ ਕਈ ਵਾਰੀ। ਇਹ ਐਂ ਚੱਲਣਾ ਕੰਮ, ਕਿਉਂਕਿ ਹੁਣ ਰਾਤ ਦਾ ਮੀਂਹ ਦਾ ਮੀਂਹ ਦਾ ਮਾਹੌਲ ਜਿਹਾ ਲੱਗਦਾ, ਤਾਂ ਕਰਕੇ ਮੇਰੇ ਹਿਸਾਬ ਨਾਲ ਖਾਣ ਪੀਣ ਵਾਲੀਆਂ ਦੁਕਾਨਾਂ ਜੀਆਂ ਪਰ ਇਕੱਠ ਬਹੁਤ ਆ, ਜਿਵੇਂ ਆਪਣਾ ਛਪਾਰ ਦਾ ਮੇਲਾ ਚੱਲਦਾ ਹੁੰਦਾ ਨਾ, ਉਵੇਂ ਹੀ ਆ। ਆਹ ਦੇਖੋ ਕਿੰਨਾ ਇਕੱਠ ਆ। ਸੱਚੀ ਭੁਲੇਖਾ ਪੈ ਰਿਹਾ।